ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਹੁੰਦਾ ਸੀ, ਜਿੱਥੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਪਏ ਹੋਏ ਨੇ। ਖੂਹੀ ਗੁਰੂ ਸਰ ਜਿਹੜਾ ਪੇਪਰਾਂ ਦੇ ਵਿੱਚ ਬੋਲਦਾ, ਉੱਥੇ ਅੱਜ ਲੈਟਰੀਨਾਂ ਬਣਾਈਆਂ ਗਈਆਂ ਨੇ ਕਿ ਛੇਵੇਂ ਪਾਤਸ਼ਾਹ ਦਾ ਅਸਥਾਨ ਹੋਵੇ। ਔਰ ਇਹ ਇੱਟਾਂ ਪੁਰਾਣੀਆਂ ਇੱਟਾਂ ਨੇ, ਬਿਨਾਂ ਡੱਬੀ ਤੋਂ ਇੱਟਾਂ ਨੇ। ਗੁਰਦੁਆਰਾ ਸਾਹਿਬ ਹੁੰਦਾ ਸੀ, ਚੌੜੀਆਂ ਚੌੜੀਆਂ ਕੰਧਾਂ ਜਿਹੜੀਆਂ ਨੇ, ਜਦੋਂ ਇਹਦੀ ਖੁਦਾਈ ਕੀਤੀ ਗਈ, ਨੀਹਾਂ ਪੱਟੀਆਂ ਗਈਆਂ, 2.5-3 ਫੁੱਟ ਤੱਕ ਅੱਜ ਵੀ ਨੀਹਾਂ ਮੌਜੂਦ ਨੇ।
ਜਿੱਥੇ ਕਿਸੇ ਟਾਈਮ ਤੇ ਗੁਰੂ ਦਾ ਦਰਬਾਰ ਹੁੰਦਾ ਸੀ ਔਰ ਜਿੱਥੇ ਗੁਰੂ ਦੀ ਬਾਉਲੀ ਖੂਹੀ ਹੁੰਦੀ ਸੀ, ਜਿਹਦੇ ਚੋਂ ਜਲ ਦਾ ਪ੍ਰਯੋਗ ਕੀਤਾ ਜਾਂਦਾ ਸੀ, ਉਹ ਹੁਣ ਖੂਹੀ ਬੰਦ ਕਰਕੇ ਇਤਿਹਾਸਕ ਖੂਹੀ ਉਹ ਹੀ ਬੰਦ ਕੀਤੀ ਪਈ ਹੈ।
ਇੱਥੇ ਖੂਹੀ ਸੀਗੀ, ਹਲਟੀ ਅਸੀਂ ਗੇਟ ਤੇ ਰਹੇ ਆ ਜੀ।
ਠੀਕ ਹੈ।
ਅਸੀਂ ਜਦੋਂ ਇੱਥੇ ਪੜ੍ਹਦੇ ਸੀ ਹਲਟੀ ਲੱਗੀ ਸੀ।
ਗੁਰੂ ਗ੍ਰੰਥ ਸਾਹਿਬ ਲੈ ਕੇ ਉਹਨਾਂ ਨੇ ਜਾ ਕੇ ਲਵਾਰੀ 'ਚ ਰੱਖਤਾ ਜੀ।
ਔਰ ਲੋਕ ਲੰਘਦੇ ਜਾਂਦੇ ਅਣਭੋਲੇ ਦੇ ਵਿੱਚ ਇੱਥੇ ਗੰਦਗੀ ਪਾ ਕੇ ਜਾਣ, ਖੜ ਕੇ ਪਿਸ਼ਾਬ ਕਰਕੇ ਜਾਣ, ਕਿਹੜੇ ਸਿੱਖ ਦੇ ਕੋਲੋਂ ਇਹ ਗੱਲ ਸਹੀ ਜਾਂਦੀ ਹੈ?
15 ਕਨਾਲਾਂ 6 ਮਰਲੇ ਜ਼ਮੀਨ ਹੈ ਗੁਰਦੁਆਰੇ ਦੇ ਨਾਂ, ਕੁਛ ਗੁਰੂ ਸਾਹਿਬ ਦੇ ਨਾਂ, ਕੁਛ ਗੁਰਦੁਆਰਾ ਆਨੰਦ ਸਾਹਿਬ। ਇਹ ਸਾਡੇ ਪਿੰਡ ਦੀ ਕੋਈ ਬਦਕਿਸਮਤੀ ਹੈ, ਅਣਗਹਿਲੀ ਜੀ ਕੰਮ ਹੋਏ ਜੋ ਹੋਏ। ਪਛਤਾਵਾ, ਜੇ ਸੰਗਤ ਦੇ ਸਹਿਯੋਗ ਨਾਲ ਇਹ ਉਸਾਰਿਆ ਜਾਵੇ ਤਾਂ ਬਹੁਤ ਚੰਗੀ ਗੱਲ।
ਜੋ ਜਮਾਬੰਦੀ ਕਢਾਈ ਗੁਰਦੁਆਰਾ ਗੁਰੂ ਸਾਹਿਬ ਦੇ ਨਾਂ ਤੇ ਨਿਕਲੀ।
ਮੱਥਾ ਟੇਕਿਆ ਜੀ ਇੱਥੇ ਜਦੋਂ ਮਹਾਰਾਜ ਪ੍ਰਕਾਸ਼ ਸੀਗਾ। ਮੈਂ ਉਹਦੇ ਬਾਪੂ ਨਾਲ ਖੇਤ ਆਉਂਦਾ ਸੀ ਛੋਟਾ ਜਿਹਾ, ਹਾਂਜੀ, ਉਦੋਂ ਦਰਸ਼ਨ ਕੀਤੇ ਗੁਰੂ ਮਹਾਰਾਜ ਦੇ, ਅਸੀਂ ਇੱਥੇ ਮੱਥਾ ਟੇਕਿਆ।
ਅਸੀਂ ਪੜ੍ਹਦੇ ਰਹੇ ਨਿੱਕੇ ਛੋਟੇ ਹੁੰਦੇ, ਬਹੁਤ ਸੋਹਣੇ ਦਾਲੇ ਬਦਾਲੇ ਥੜੇ ਬਣੇ ਸੀ, ਉੱਤੇ ਕਲਾਸਾਂ ਵੀ ਲੱਗਦੀਆਂ ਸੀ ਪਾਸੇ ਦੀ।
ਠੀਕ ਹੈ ਜੀ।
ਹਾਂਜੀ, ਖੂਹੀ ਦੇ ਉੱਤੇ ਤੇ ਇੱਥੇ ਖੇਲ ਸੀਗੀ।
ਕਿ ਲੋਕ ਤਾਂ ਇੱਥੇ ਰੋਡ ਤੋਂ ਆ ਕੇ ਪਿਸ਼ਾਬ ਕਰਦੇ ਕਰਦੇ ਨੇ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ ਇਸ ਏਰੀਏ ਦੇ ਵਿੱਚ। ਇਹ ਗੱਲ ਨਹੀਂ ਸਹੀ ਗਈ, ਇਹ ਗੱਲ ਨਹੀਂ ਜਿਹੜੀ ਉਹ ਜਰੀ ਜਾਂਦੀ ਸੀ। ਔਰ ਪੂਰੀ ਵੀਡੀਓ ਜ਼ਰੂਰ ਹਰ ਇੱਕ ਸਿੱਖ ਤੱਕ, ਸੰਗਤ ਤੱਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿੰਨੇ ਵੀ ਪਿੰਡ ਨਿਵਾਸੀ ਖੜੇ ਨੇ, ਇਹਨਾਂ ਦੇ ਦਿਲ ਵਿੱਚ ਬੜਾ ਪਛਤਾਵਾ ਏ। ਬੜੇ ਐਸੇ ਅਸਥਾਨ ਨੇ ਜਿਹੜੇ ਗੁਰੂ ਸਾਹਿਬਾਂ ਦੇ ਅਣਭੋਲੇ ਵਿੱਚ ਖਤਮ ਹੋਏ ਸਾਡੇ ਕੋਲੋਂ।
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਕਹਿਣ ਮੁਤਾਬਕ ਪੁਰਾਤਨਤਾ ਔਰ ਪੁਰਾਣੀਆਂ ਨੀਹਾਂ ਸਾਂਭ ਕੇ ਰੱਖਣੀਆਂ ਔਰ ਜਿੱਥੇ ਪਹਿਲਾਂ ਪ੍ਰਕਾਸ਼ ਹੁੰਦਾ ਸੀ ਪੁਰਾਤਨ ਸਮੇਂ ਵਿੱਚ, ਉਸੇ ਜਗ੍ਹਾ ਤੇ ਪ੍ਰਕਾਸ਼ ਕਰਵਾਉਣਾ।
ਹੁਣ ਇਸੇ ਸਥਾਨ ਦੇ ਉੱਤੇ ਦੁਬਾਰਾ ਸੰਗਤ ਦੇ ਸਹਿਯੋਗ ਦੇ ਨਾਲ ਇਹ ਦੁਬਾਰਾ ਸਥਾਨ ਬਣਨ ਜਾ ਰਿਹਾ ਹੈ। ਵੱਧ ਤੋਂ ਵੱਧ ਸੇਵਾ, ਜਿਨ੍ਹਾਂ ਨੂੰ ਕੋਈ ਇੱਟਾਂ ਦੀ ਸੇਵਾ, ਬਜਰੀ ਦੀ, ਰੇਤੇ ਦੀ, ਜੋ ਵੀ ਕੋਈ ਸੇਵਾ ਲੈਣੀ ਚਾਹੁੰਦਾ, ਇਹਨਾਂ ਨੰਬਰਾਂ ਦੇ ਉੱਤੇ ਕੰਟੈਕਟ ਕਰਕੇ ਉਹ ਸੇਵਾ ਪਹੁੰਚਾਓ ਤੇ ਬੜੀ ਜਲਦੀ ਕਾਰ ਸੇਵਾ ਇੱਥੇ ਆਰੰਭ ਹੋਣ ਜਾ ਰਹੀ ਹੈ।
ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਸੋ ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਸੇਵਾ ਕਰਕੇ ਸਹਿਯੋਗ ਕਰਨਾ ਹੈ।
21 ਅਪ੍ਰੈਲ ਨੂੰ ਇਹ ਨੀਂਹ ਪੱਥਰ ਰੱਖੇ ਜਾਣੇ ਆ। ਸਾਰੇ ਇਲਾਕੇ ਦੀ ਸੰਗਤ, ਸਾਂਝਾਂ ਦੀ, ਹੋਰ ਨੇੜੇ ਨੇੜੇ ਪਿੰਡਾਂ ਦੀ ਜੋ ਸ਼ਰਧਾਲੂ ਆ, ਉਹ ਸਾਰੇ ਇੱਥੇ ਪਹੁੰਚ ਕੇ ਉਸ ਦਿਨ ਆਪਾਂ ਨੀਂਹ ਪੱਥਰ ਦੇ ਵਿੱਚ ਰੌਣਕ ਨੂੰ ਵਧਾਈ।
ਗੁਰਦੁਆਰਾ ਸਾਹਿਬ ਇਹਦਾ ਨੀਂਹ ਪੱਥਰ ਰੱਖਣਾ 21 ਤਰੀਕ ਨੂੰ ਤੇ ਸਾਰੇ ਹੁੰਮ ਹੁਮਾ ਕੇ ਇੱਥੇ ਸੇਵਾ 'ਚ ਦਰਸ਼ਨ ਦਿਓ ਤੇ ਵੱਧ ਤੋਂ ਵੱਧ ਸਹਿਯੋਗ ਕਰੋ।
ਸੋ ਸਾਰੇ ਨਗਰ ਦੇ ਸਹਿਯੋਗ ਨਾਲ ਇਹ ਕਾਰ ਸੇਵਾ ਸ਼ੁਰੂ ਹੋਣੀ ਹੈ। ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਹਿੱਸਾ ਲੈਣ।
21 ਅਪ੍ਰੈਲ 2024 ਨੂੰ ਨੀਂਹ ਪੱਥਰ ਰੱਖ ਕੇ ਕਾਰ ਸੇਵਾ ਆਰੰਭ ਹੋ ਜਾਣੀ ਹੈ ਜੀ।